ਮੰਡੀ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਜੀ ਪੀਣ ਦੇ ਪਾਣੀ ਦੀ ਸਮੱਸਿਆ। ਹਾਂ, ਪੀਣ ਨੂੰ ਪਾਣੀ ਬੋਰ ਮੋਟਰ ਲੱਗੀ ਆ, ਪਰ ਉਹਦਾ ਪਾਣੀ ਮਤਲਬ ਕਿ ਇੰਨਾ ਮਾੜਾ ਕਿ ਪੀ ਕੇ ਬੰਦਿਆਂ ਦੀ ਤਬੀਅਤ ਖਰਾਬ ਹੋ ਜਾਂਦੀ ਆ।
ਅੱਛਾ।
ਦੂਜੀ ਸਮੱਸਿਆ ਇਹ ਹੈ ਜੀ, ਕੋਈ ਮਤਲਬ ਲੈਟਰਿਨ ਬਾਥਰੂਮ ਜਾਣ ਦਾ ਨੇੜੇ ਕੋਈ ਪ੍ਰਬੰਧ ਨਹੀਂ ਗਾ। ਹੁਣ ਲੇਬਰਾਂ ਮਤਲਬ ਸੁਬਾਹ ਕੰਮ ਤੇ ਲਾਉਣੀਆਂ ਹੁੰਦੀਆਂ, ਬੰਦੇ ਉੱਠ ਜਾਂਦੇ ਬਾਹਰ ਨੇ, ਮਤਲਬ ਦੂਰ ਨਿਕਲ ਜਾਂਦੇ, ਕੰਮ ਵੀ ਲੇਟ ਹੁੰਦਾ ਇਹਦੇ ਨਾਲ ਜੀ। ਜਿਸ ਕਰਕੇ ਮਤਲਬ ਕਿ ਦਿੱਕਤ ਆਉਂਦੀ ਕੰਮ ਵਿੱਚ ਜੀ।
ਅੱਛਾ।
ਤੇ ਇੱਕ ਆਪਣਾ ਮੰਡੀ ਵਿੱਚ ਹੁਣ ਬੋਰੀਆਂ ਭਰਨ ਵਾਸਤੇ ਜੋ ਬਾਰਦਾਨਾ ਸਰਕਾਰੀ ਮਿਲਦਾ, ਮਤਲਬ ਐਂ ਜ਼ਿਆਦਾ ਨਹੀਂ ਗਾ, ਟਾਈਮ ਟੂ ਟਾਈਮ ਨਹੀਂ ਮਿਲਦਾ ਵੀ ਕਈ ਜ਼ਿਮੀਂਦਾਰਾਂ ਨੂੰ 5-5 ਦਿਨ ਹੋ ਗਏ ਬੈਠਿਆਂ ਨੂੰ, ਪੱਖੇ ਲੱਗੇ ਆ ਜੀ, ਬਾਰਦਾਨਾ ਮਤਲਬ ਆਇਆ ਨਹੀਂ, 2 ਦਿਨ ਨਹੀਂ ਆਇਆ, 3 ਦਿਨ ਨਹੀਂ ਆਇਆ। ਉਹ ਫਿਰ ਕਰਕੇ ਜ਼ਿਮੀਂਦਾਰ ਗਾਂਹ ਮਜ਼ਦੂਰਾਂ ਤੇ ਪ੍ਰੈਸ਼ਰ ਪੈਂਦਾ ਜੀ। ਫਿਰ ਗਾਂਹ ਦੀ ਗਾਂਹ ਆੜ੍ਹਤੀਏ ਨੂੰ ਫੋਨ ਲਾਇਆ ਜਾਂਦਾ ਜੀ, ਮਜ਼ਦੂਰ ਤੁਹਾਡੇ ਕੰਮ ਨਹੀਂ ਕਰਦੇ, ਮਤਲਬ ਕਿ ਨਿਬੇੜ ਨਹੀਂ ਰਹੇਗੇ। ਉਹ ਬਾਰਦਾਨਾ ਲੇਟ ਹੋਣ ਕਰਕੇ ਕੰਮ ਮਜ਼ਦੂਰਾਂ ਦੇ ਸਿਰ ਚੜ੍ਹ ਜਾਂਦਾ, ਜਿਸ ਕਰਕੇ ਦਿੱਕਤਾਂ ਆ ਰਹੀਆਂ ਜੀ।
ਜੀ ਬਹੁਤ ਸਮੱਸਿਆ ਜੀ। ਬਾਕੀ ਆ ਲੇਬਰ ਵੱਲੋਂ ਜਿਵੇਂ ਆ ਬਾਰਦਾਨੇ ਦੀ ਹੈ, ਲੇਬਰਾਂ ਬੈਠੀਆਂ, ਬਾਰਦਾਨਾ ਆਉਂਦਾ ਨਹੀਂ ਜੀ। ਇਹ ਸਮੱਸਿਆਵਾਂ ਆਉਂਦੀਆਂ ਜੀ। ਨਹੀਂ ਜੀ, ਛੁੱਟੀ ਕੀਤੀ ਨਹੀਂ ਜੀ।
ਅੱਛਾ।
ਸਾਡੇ ਤਾਂ ਕੰਮ ਚੱਲੀ ਜਾਂਦੇ ਆ ਜੀ। ਸਰਕਾਰ ਨੇ ਕਿਹਾ ਸੀ ਵੀ ਛੁੱਟੀ ਕਰਾਂਗੇ, ਕੋਈ ਛੁੱਟੀ ਨਹੀਂ ਜੀ। ਆੜ੍ਹਤੀਏ ਕਹਿੰਦੇ ਕੰਮ ਕਰੋ, ਸਾਨੂੰ ਕਰਨਾ ਪੈਂਦਾ ਜੀ।
ਅੱਛਾ।
ਹਾਂਜੀ।
ਇਹ ਦੱਸਿਓ ਕਿ ਤੁਸੀਂ ਇੱਥੇ ਮੰਡੀ 'ਚੋਂ ਲੱਗੇ ਹੋਏ ਹੋ, ਇਸ ਮੰਡੀ ਦੇ ਵਿੱਚ ਅੱਜ ਮਜ਼ਦੂਰਾਂ ਦੀਆਂ ਸਮੱਸਿਆਵਾਂ ਜਾਣਨ ਆਏ ਹੋ। ਇਸ ਮੰਡੀ ਦੇ ਵਿੱਚ ਵੀਰੇ ਕੀ ਕੀ ਦਿੱਕਤਾਂ ਕੀ ਆ, ਸਮੱਸਿਆਵਾਂ ਕੀ ਹੈ ਆ ਰਹੀਆਂ ਹੈਗੀਆਂ ਇਸ ਟਾਈਮ?
ਸਮੱਸਿਆਵਾਂ ਸਰ ਜੀ, ਮੰਡੀ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਜੀ ਪੀਣ ਦੇ ਪਾਣੀ ਦੀ ਸਮੱਸਿਆ।
ਅੱਛਾ।
ਹਾਂ, ਪੀਣ ਨੂੰ ਪਾਣੀ ਬੋਰ ਮੋਟਰ ਲੱਗੀ ਆ, ਪਰ ਉਹਦਾ ਪਾਣੀ ਮਤਲਬ ਕਿ ਇੰਨਾ ਮਾੜਾ ਕਿ ਪੀ ਕੇ ਬੰਦਿਆਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ।
ਅੱਛਾ।
ਦੂਜੀ ਸਮੱਸਿਆ ਇਹ ਹੈ ਜੀ, ਕੋਈ ਮਤਲਬ ਲੈਟਰਿਨ ਬਾਥਰੂਮ ਜਾਣ ਦਾ ਨੇੜੇ ਕੋਈ ਪ੍ਰਬੰਧ ਨਹੀਂ ਗਾ। ਹੁਣ ਲੇਬਰਾਂ ਮਤਲਬ ਸੁਬਾਹ ਕੰਮ ਤੇ ਲਾਉਣੀਆਂ ਹੁੰਦੀਆਂ, ਬੰਦੇ ਉੱਠ ਜਾਂਦੇ ਬਾਹਰ ਨੇ, ਮਤਲਬ ਦੂਰ ਨਿਕਲ ਜਾਂਦੇ, ਕੰਮ ਵੀ ਲੇਟ ਹੁੰਦਾ ਇਹਦੇ ਨਾਲ ਜੀ। ਜਿਸ ਕਰਕੇ ਮਤਲਬ ਕਿ ਦਿੱਕਤ ਆਉਂਦੀ ਕੰਮ ਵਿੱਚ ਜੀ।
ਅੱਛਾ।
ਤੇ ਇੱਕ ਆਪਣਾ ਮੰਡੀ ਵਿੱਚ ਹੁਣ ਬੋਰੀਆਂ ਭਰਨ ਵਾਸਤੇ ਜੋ ਬਾਰਦਾਨਾ ਸਰਕਾਰੀ ਮਿਲਦਾ, ਮਤਲਬ ਐਂ ਜ਼ਿਆਦਾ ਨਹੀਂ ਗਾ, ਟਾਈਮ ਟੂ ਟਾਈਮ ਨਹੀਂ ਮਿਲਦਾ ਵੀ ਕਈ ਜ਼ਿਮੀਂਦਾਰਾਂ ਨੂੰ 5-5 ਦਿਨ ਹੋ ਗਏ ਬੈਠਿਆਂ ਨੂੰ, ਪੱਖੇ ਲੱਗੇ ਆ ਜੀ, ਬਾਰਦਾਨਾ ਮਤਲਬ ਆਇਆ ਨਹੀਂ, 2 ਦਿਨ ਨਹੀਂ ਆਇਆ, 3 ਦਿਨ ਨਹੀਂ ਆਇਆ। ਉਹ ਫਿਰ ਕਰਕੇ ਜ਼ਿਮੀਂਦਾਰ ਗਾਂਹ ਮਜ਼ਦੂਰਾਂ ਤੇ ਪ੍ਰੈਸ਼ਰ ਪੈਂਦਾ ਜੀ। ਫਿਰ ਗਾਂਹ ਦੀ ਗਾਂਹ ਆੜ੍ਹਤੀਏ ਨੂੰ ਫੋਨ ਲਾਇਆ ਜਾਂਦਾ ਜੀ, ਮਜ਼ਦੂਰ ਤੁਹਾਡੇ ਕੰਮ ਨਹੀਂ ਕਰਦੇ, ਮਤਲਬ ਕਿ ਨਿਬੇੜ ਨਹੀਂ ਰਹੇਗੇ। ਉਹ ਬਾਰਦਾਨਾ ਲੇਟ ਹੋਣ ਕਰਕੇ ਕੰਮ ਮਜ਼ਦੂਰਾਂ ਦੇ ਸਿਰ ਚੜ੍ਹ ਜਾਂਦਾ, ਜਿਸ ਕਰਕੇ ਦਿੱਕਤਾਂ ਆ ਰਹੀਆਂ ਜੀ।
ਅੱਛਾ। ਅੱਛਾ ਬਾਈ ਜੀ, ਇੱਥੇ ਪ੍ਰੋਪਰ ਟਾਈਮ ਸਿਰ ਜਿਹੜੀ ਉਹ ਲੋਡਿੰਗ ਹੋ ਰਹੀ ਆ ਜਾਂ ਗੱਡੀਆਂ ਆ ਰਹੀਆਂ ਜਾਂ ਨਹੀਂ ਆ ਰਹੀਆਂ?
ਨਹੀਂ, ਲੋਡਿੰਗ ਤਾਂ ਜੀ ਸਹੀ ਹੋ ਰਹੀ ਹੈ, ਅਜੇ ਤੱਕ ਲੋਡਿੰਗ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਲੋਡਿੰਗ ਪ੍ਰੋਪਰ ਚੱਲ ਰਹੀ ਹੈ, ਵਹੀਕਲ ਆ ਰਹੇ ਆ, ਮਾਲ ਚੱਕਿਆ ਜਾਂਦਾ। ਰੌਲਾ ਮਤਲਬ ਭਰਨ ਦਾ ਹੀ ਹੋ ਜਾਂਦਾ ਜੀ। ਮਤਲਬ ਜਿੰਨਾ ਦੁਕਾਨਾਂ ਤੇ ਮਾਲ ਹੈਗਾ ਭਰਿਆ ਚੁਕਾਈ ਜਾਂਦੇ ਆ ਹਜੇ, ਮਤਲਬ ਲੋਡਿੰਗ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਮਤਲਬ ਚੱਲ ਰਿਹਾ ਕੰਮ ਲੋਡਿੰਗ ਦਾ ਸਹੀ ਤਾਂ। ਬਾਕੀ ਜੋ ਸਮੱਸਿਆ, ਮੇਨ ਸਮੱਸਿਆਵਾਂ ਇਹ ਹੈ ਜੀ, ਪਾਣੀ ਦੀ ਆ ਤੇ ਆਪਣਾ ਬਾਰਦਾਨੇ ਦੀ ਆ ਤੇ ਆਪਣਾ ਲੈਟਰਿਨ ਬਾਥਰੂਮ, ਜਿੱਥੇ ਜਾਣੀ ਕਿ ਦਿੱਕਤ ਆ ਰਹੀ ਆ।
ਅੱਛਾ ਅੱਛਾ। ਬਾਈ ਜੀ, ਤੁਹਾਨੂੰ ਇਸ ਮੰਡੀ ਦੇ ਵਿੱਚ ਕੀ ਕੀ ਦਿੱਕਤ ਆ ਰਹੀ ਹੈਗੀ, ਕੀ ਕੀ ਸਮੱਸਿਆ ਹੈਗੀ?
ਇੱਥੇ ਜੀ ਆ ਵੀਰ ਨੇ ਦੱਸਿਆ ਹੀ ਉਹੀ ਸਮੱਸਿਆ ਜੀ, ਪਾਣੀ ਦੀ ਇੱਕ ਤਾਂ ਪੀਣ ਦੀ ਬਹੁਤ ਸਮੱਸਿਆ ਜੀ। ਬਾਕੀ ਆ ਲੇਬਰ ਵੱਲੋਂ ਜਿਵੇਂ ਆ ਬਾਰਦਾਨੇ ਦੀ ਹੈ, ਲੇਬਰਾਂ ਬੈਠੀਆਂ, ਬਾਰਦਾਨਾ ਆਉਂਦਾ ਨਹੀਂ ਜੀ। ਇਹ ਸਮੱਸਿਆਵਾਂ ਆਉਂਦੀਆਂ ਜੀ।
ਅੱਛਾ, ਪਿੰਡ ਕਿਹੜਾ ਬਾਈ ਤੁਹਾਡਾ?
ਪਿੰਡ ਵੈਰੋਕੇ ਜੀ।
ਅੱਛਾ, ਵੈਰੋਕੇ।
ਹਾਂਜੀ।
ਅੱਛਾ, ਕਿੰਨੀ ਕੁ ਦੂਰ ਪੈਂਦਾ ਇੱਥੋਂ ਤੁਹਾਨੂੰ?
ਇੱਥੋਂ ਹੈਗਾ ਜੀ 10 ਕਿਲੋਮੀਟਰ ਵਾਲਾ ਜੀ।
ਅੱਛਾ, ਹਰ ਰੋਜ਼ ਅਪ ਡਾਊਨ ਕਰਦੇ ਜਾਂ ਇੱਥੇ ਹੀ ਰਹਿੰਦੇ ਆ?
ਇੱਥੇ ਹੀ ਰਹਿੰਦੇ ਜੀ।
ਅੱਛਾ, ਇੱਥੇ ਹੀ ਰਹਿੰਦੇ।
ਹਾਂਜੀ।
ਅੱਛਾ ਬਾਈ, ਇਹ ਦੱਸਿਓ ਕਿ ਅੱਜ 1 ਮਈ ਵਾਲੇ ਦਿਨ ਮਜ਼ਦੂਰਾਂ ਦੇ ਦਿਵਸ, ਅੱਜ ਮਜ਼ਦੂਰਾਂ ਦਾ ਦਿਨ ਆ।
ਹਾਂਜੀ।
ਤੇ ਕਹਿੰਦੇ ਮਜ਼ਦੂਰਾਂ ਨੂੰ ਛੁੱਟੀ ਕੀਤੀ ਹੈਗੀ ਆ, ਤੁਹਾਨੂੰ ਲੱਗਦਾ ਹੈਗਾ ਵੀ ਇਹ ਛੁੱਟੀ ਕਰਨ ਦਾ ਮਜ਼ਦੂਰਾਂ ਨੂੰ ਕੋਈ ਫਾਇਦਾ?
ਨਹੀਂ ਜੀ, ਛੁੱਟੀ ਕੀਤੀ ਨਹੀਂ ਜੀ। ਸਾਡੇ ਤਾਂ ਕੰਮ ਚੱਲੀ ਜਾਂਦੇ ਆ ਜੀ। ਸਰਕਾਰ ਨੇ ਕਿਹਾ ਸੀ ਵੀ ਛੁੱਟੀ ਕਰਾਂਗੇ, ਕੋਈ ਛੁੱਟੀ ਨਹੀਂ ਜੀ। ਆੜ੍ਹਤੀਏ ਕਹਿੰਦੇ ਕੰਮ ਕਰੋ, ਸਾਨੂੰ ਕਰਨਾ ਪੈਂਦਾ ਜੀ। ਹਾਂਜੀ।
ਅੱਛਾ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਛੁੱਟੀ ਹੋਈ ਹੈਗੀ ਕਿਤੇ ਨਾ ਕਿਤੇ ਉਹਦਾ ਸਰਕਾਰੀ ਮੁਲਾਜ਼ਮਾਂ ਨੂੰ ਹੀ ਫਾਇਦਾ ਹੋ ਗਿਆ, ਮਜ਼ਦੂਰਾਂ ਨੂੰ ਤਾਂ ਕੋਈ ਫਾਇਦਾ ਨਹੀਂਗਾ?
ਹਾਂਜੀ, ਮਜ਼ਦੂਰਾਂ ਨੂੰ ਕੋਈ ਫਾਇਦਾ ਨਹੀਂ ਜੀ ਉਹਦਾ। ਸਰਕਾਰੀ ਮੁਲਾਜ਼ਮਾਂ ਨੂੰ ਛੁੱਟੀ ਹੋਈ ਹੈ।
ਮਜ਼ਦੂਰ ਤਾਂ ਇਹ ਲੱਗੇ ਹੀ ਪਏ ਆ ਕੰਮਾਂ ਤੇ, ਬਸ ਕਿਹਦੀ ਛੁੱਟੀ ਹੈ? ਛੁੱਟੀ ਸਰਕਾਰੀ ਹੈ, ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਛੁੱਟੀ ਆ। ਮਜ਼ਦੂਰ ਤਾਂ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਸਵੇਰ ਦੇ ਲੱਗੇ ਆ, ਕੋਈ 5 ਵਜੇ ਦਾ ਲੱਗਿਆ, 6 ਵਜੇ ਦਾ ਲੱਗਿਆ, ਕੋਈ ਕੰਡਾ ਚਲਾਈ ਜਾਂਦਾ, ਕੋਈ ਪੱਖਾ ਚਲਾਈ ਜਾਂਦਾ, ਕੋਈ ਲੋਡਿੰਗ ਕਰੀ ਜਾਂਦਾ। ਇਹ ਤਾਂ ਹੁਣ ਮਤਲਬ ਕਿ ਜਿਨ੍ਹਾਂ ਨੂੰ ਪਤਾ ਵੀ ਆ ਇਸ ਕੰਮ ਬਾਰੇ, ਇਸ ਦਿਨ ਬਾਰੇ, ਉਹਨਾਂ ਨੇ ਆ ਕੇ ਵਿਚਾਰਿਆਂ ਨੇ ਨਾਲ ਖੜ੍ਹ ਖੜਾ ਕੇ ਮਤਲਬ ਕਿ ਜੋ ਕਰਨਾ ਕਰਾਉਣਾ ਦੱਸਿਆ ਕਰਾਇਆ ਉਵੇਂ ਕਰਤਾ। ਹੁਣ ਅੱਗੇ ਹੁਣ ਛੁੱਟੀ ਦਾ ਤਾਂ ਹਾਲੇ ਤੱਕ ਤਾਂ ਕਈਆਂ ਨੂੰ ਪਤਾ ਵੀ ਨਹੀਂ ਅੱਜ ਛੁੱਟੀ ਹੈ ਜੀ। ਬਸ ਨੱਪੀ ਕਿੱਲੀ ਤੁਰੇ ਆਉਂਦੇ।
ਅੱਛਾ ਬਾਈ ਜੀ, ਇੱਕ ਇਹ ਦੱਸਿਓ ਕਿ ਅੱਜ ਦੇ ਦਿਨ ਚਲੋ ਮਾਨ ਸਰਕਾਰ ਨੇ ਮਜ਼ਦੂਰਾਂ ਦਾ ਨਾਂ ਲੈ ਕੇ ਛੁੱਟੀ ਤਾਂ ਕਰਤੀ ਹੈਗੀ ਆ, ਇਹ ਗੱਲ ਆਖੀ ਗਈ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਅ, ਇੱਕ ਇਨਕਲਾਬ ਆ ਜਾਊਗਾ। ਕੋਈ ਬਦਲਾਵ ਤੁਹਾਨੂੰ ਦੇਖਣ ਨੂੰ ਆ ਰਿਹਾ ਹੈਗਾ ਨਜ਼ਰ ਵੀ ਐਤਕੀ ਮੰਡੀ ਦੇ ਵਿੱਚ ਕੁਝ ਕੁ ਵਿਸ਼ੇਸ਼ ਸਹੂਲਤਾਂ ਹੋਊਗੀਆਂ ਹੋਣ ਮਜ਼ਦੂਰਾਂ ਨੂੰ?
ਨਹੀਂ ਜੀ, ਸਾਡੀ ਮੰਡੀ 'ਚ ਤਾਂ ਨਹੀਂ ਹਜੇ ਹੋਈਆਂ ਐਵੇਂ ਕਹਿ ਦਈਏ। ਹੁਣ ਆਪਾਂ ਤਾਂ ਜਿੱਥੇ ਰਹਿੰਦੇ ਹਾਂ ਕਰਦੇ ਉੱਥੋਂ ਦਾ ਦੱਸ ਸਕਦੇ ਹਾਂ, ਹਨਾ। ਕੋਈ ਸ਼ਹਿਰਾਂ ਵਾਲੀਆਂ ਵੱਡੀਆਂ ਮੰਡੀਆਂ 'ਚ ਹੋਊਗੀ ਹੋਊਗੀ, ਜਿਹੜੇ ਪਿੰਡਾਂ ਵਾਲੀਆਂ ਮੰਡੀਆਂ ਦਾ ਤਾਂ ਉਹੀ ਹਾਲ ਆ ਜਿਹੜਾ ਪਹਿਲਾਂ ਵਾਲਾ ਸੀਗਾ, ਪਹਿਲਾਂ ਸਰਕਾਰਾਂ ਕਰ ਗਈਆਂ ਉਹੋ ਜਿਹਾ। ਜੇ ਇਹਨਾਂ ਨੇ ਕੁਝ ਕੀਤਾ, ਹਾਲੇ ਤੱਕ ਤਾਂ ਕੋਈ ਤਬਦੀਲੀ ਆਈ ਨਹੀਂ ਗੀ। ਜੇ ਆਊਗੀ ਤਾਂ ਉਹ ਆਪਣੇ ਸਾਹਮਣੇ ਹੀ ਆ, ਦਿਖਦੀ ਆ ਵੀ ਯਾਰ ਕੋਈ ਤਬਦੀਲੀ ਆਈ ਆ। ਠੀਕ ਆ ਜੀ।
ਅੱਛਾ ਬਾਈ ਜੀ, ਤੁਹਾਨੂੰ ਲੱਗਦਾ ਹੈਗਾ ਕੋਈ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆਇਆ?
ਨਹੀਂ ਜੀ, ਬਦਲਾਅ ਕੋਈ ਨਹੀਂ ਆਇਆ ਜੀ ਹਜੇ ਤਾਂ। ਸਾਡਾ ਤਾਂ ਉਹੀ ਕੰਮ ਚੱਲੀ ਜਾਂਦਾ ਜੀ।
ਅੱਛਾ।
ਵੇਖੋ ਜੇ ਗਾਂਹ ਕੋਈ ਕੀਤਾ ਬਦਲਾਅ ਤਾਂ ਕਹਿ ਦਿਆਂਗੇ ਜੀ ਆਇਆ ਜੀ।
ਅੱਛਾ, ਘਰੇ ਕੌਣ ਕੌਣ ਆ ਬਾਈ ਤੁਹਾਡੇ?
ਘਰ 'ਚ ਫੈਮਿਲੀ ਹੈ ਜੀ ਸਾਰੀ।
ਅੱਛਾ।
ਮਾਤਾ ਇੱਕ ਆ, ਵਾਈਫ ਆ ਮੇਰੀ ਜੀ, ਬੱਚੇ ਆ।
ਬੱਚੇ ਪੜ੍ਹਦੇ ਆ ਬਾਈ?
ਹਾਂਜੀ, ਪੜ੍ਹਦੇ ਆ।
ਬੱਚਿਆਂ ਨੂੰ ਕੋਈ ਸਹੂਲਤਾਂ ਮਿਲ ਰਹੀਆਂ ਸਰਕਾਰ ਵੱਲੋਂ ਪੜ੍ਹਾਈ ਦੇ ਦੌਰਾਨ?
ਨਹੀਂ, ਹਜੇ ਤਾਂ ਕੋਈ ਸਹੂਲਤ ਨਹੀਂ ਮਿਲੀ ਜੀ ਬੱਚੇ ਨੂੰ। ਬਸ ਸਕੂਲ ਜਾਂਦੇ ਆ, ਜੋ ਆਪਦੇ ਵੱਲੋਂ ਹੁੰਦਾ ਉਹ ਕਰਦੇ ਆ ਜੀ।
ਅੱਛਾ ਬਾਈ, ਰਾਸ਼ਨ ਮਿਲਦਾ ਤੁਹਾਨੂੰ? ਰਾਸ਼ਨ ਜਿਹੜਾ ਫ੍ਰੀ ਵਾਲਾ ਰਾਸ਼ਨ ਹੁੰਦਾ ਕਹਿੰਦੇ?
ਫ੍ਰੀ ਵਾਲਾ ਰਾਸ਼ਨ ਕੋਈ ਨਹੀਂ ਜੀ, ਕਣਕ ਆਉਂਦੀ ਆ ਬਸ, ਉਹ ਦੇ ਦਿੰਦੇ ਜੀ ਸਾਨੂੰ ਤਾਂ।
ਅੱਛਾ, ਕਿੰਨੀ ਮਿਲਦੀ ਹੈਗੀ ਆ ਮਹੀਨੇ ਦੀ ਇੱਕ ਜੀ ਦੀ?
ਇੱਕ ਜੀ ਦੀ ਬਸ ਜੀ 15 ਕਿੱਲੋ ਆਉਂਦੀ ਜੀ।
ਅੱਛਾ, 15 ਕਿਲੋ ਤਿੰਨਾਂ ਮਹੀਨਿਆਂ ਦੀ ਆਉਂਦੀ ਕਿ?
ਤਿੰਨਾਂ ਕੁ
ਬਾਈ, ਕਿੰਨੇ ਚਿਰ ਬਾਅਦ ਆਉਂਦੀ ਆ?
6 ਮਹੀਨਿਆਂ ਬਾਅਦ ਆਉਂਦੀ ਹੈ ਜੀ ਇਹ ਤਾਂ।
ਅੱਛਾ।
ਹਾਂ, ਸਾਨੂੰ ਤਾਂ 6-6 ਮਹੀਨਿਆਂ ਬਾਅਦ ਹੀ ਮਿਲੀ ਹੈ।
ਠੀਕ ਹੈ। ਅੱਛਾ ਬਾਪੂ ਜੀ, ਤੁਸੀਂ ਇੱਥੇ ਮੰਡੀ ਦੇ ਵਿੱਚ ਪਾਣੀ ਪਿਆਉਣੇ ਹੋ ਸਭ ਨੂੰ?
ਹਾਂ, ਹਾਂ ਜੀ।
ਅੱਛਾ, ਕਹਿੰਦੇ ਪਾਣੀ ਦੀ ਇੱਥੇ ਬਹੁਤ ਦਿੱਕਤ ਹੈਗੀ, ਕਿੱਥੋਂ ਪਾਣੀ ਲੈ ਕੇ ਆਉਣੇ ਤੁਸੀਂ?
ਪਾਣੀ ਦਾ ਜੀ ਬੋਰ ਕਰਿਆ ਵਾ, ਇਹ ਬੋਰ ਸੇ ਪਾਣੀ ਸਹੀ ਨਹੀਂ ਗਾ, 200 ਵਾਲਾ ਬੋਰ ਆ।
ਹਾਂ।
ਤੇ ਪਾਣੀ ਦੀ ਦਿੱਕਤ, ਪਾਣੀ ਬੰਦੇ ਪੀ ਨਹੀਂ ਰਹੇ ਗੇ। ਕੋਈ ਤਾਂ ਪਿੰਡੋਂ ਲਿਆਉਂਦਾ, ਕੋਈ ਕਿਤੋਂ ਲਿਆਉਂਦਾ ਪਾਣੀ ਦਾ। ਕਿਹਾ ਸੀ ਵੀ ਪਾਣੀ ਦਾ ਬਈ ਬੋਰ ਥੱਲੇ ਥਾਂ ਡੂੰਘਾ ਕਰੋ।
ਅੱਛਾ।
ਵੀ ਪਾਣੀ ਹੈ ਬੰਦੇ ਬਿਮਾਰ ਹੋ ਜਾਂਦੇ ਆ।
ਕਿੰਨੇ ਚਿਰ ਤੋਂ ਤੁਸੀਂ ਬਾਪੂ ਇਹ ਮੰਡੀ ਦੇ ਵਿੱਚ ਪਾਣੀ ਪਿਆਉਣ ਵਾਲੀ ਸੇਵਾ ਨਿਭਾ ਰਹੇ ਹੋ?
ਹੋ ਗਿਆ ਜੀ, 7 ਸਾਲ ਹੋ ਗਏ।
ਅੱਛਾ, 7 ਸਾਲ ਹੋ ਗਏ।
ਹਾਂ।
ਅੱਛਾ, ਮੰਡੀ ਦੇ ਵਿੱਚ ਤੁਹਾਨੂੰ ਹੋਰ ਕੀ ਕੀ ਦਿੱਕਤਾਂ ਲੱਗਦੀਆਂ ਹੈਗੀਆਂ ਇਸ ਟਾਈਮ? ਤੁਸੀਂ ਦੇਖਦੇ ਹੋ, ਸਾਰੇ ਜਣਿਆਂ ਕੋਲੇ ਜਾਂਦੇ ਹੈਗੇ ਆ, ਤੁਹਾਨੂੰ ਸਮੱਸਿਆਵਾਂ ਦੱਸਦੇ ਹੋਣਗੇ, ਇੱਕ ਬਜ਼ੁਰਗ ਦੇ ਕੋਲੇ ਹਰੇਕ ਦਿਲ ਫੋਲਦਾ ਹੈਗਾ, ਕੀ ਕੀ ਸਮੱਸਿਆਵਾਂ ਦੱਸਦੇ ਹੈਗੇ?
ਸਮੱਸਿਆ ਤਾਂ ਐਡੀ ਹੈ ਨਹੀਂ ਕਿ ਬਸ ਪਾਣੀ ਦੀ ਤਾਂ ਬਾਹਲੀ ਸਮੱਸਿਆ ਚੱਲਦੀ ਸਾਡੇ ਕੋਲ।
ਅੱਛਾ, ਮੇਨ ਪਾਣੀ ਦੀ ਆ।
ਹਾਂ।
ਠੀਕ ਹੈ।